ਬਾਪੂ, ਕਾਇਮ ਕਿਵੇਂ ਰਹਿੰਦੇ ਹੋ? ਕੁਝ ਖਾਂਦੇ ਪੀਂਦੇ ਵੀ?
ਹਾਂ, ਮੈਂ ਡੋਡੇ ਖਾਂਦਾ।
ਤੇ ਬਾਪੂ, ਜੇ ਸਾਨੂੰ ਵੀ ਚਾਹੀਦੇ ਹੋਣ?
ਨਹੀਂ, ਉਹ ਨਹੀਂ, ਉੱਥੋਂ ਮਿਲਦੀ ਆ ਜਿੱਥੋਂ ਮੈਂ ਤੈਨੂੰ ਨਾਂ ਲਿਆ।
ਆਪਾਂ ਫੜਨਾ ਹੈ ਨਾ, ਅਰੈਸਟ ਪਾਉਣੀ ਹੈ। ਕਿਹੜਾ ਕਿਹੜਾ, ਕੌਣ ਵੇਚਦਾ, ਕੌਣ ਕੌਣ?
ਓਏ, ਉਹ ਨਹੀਂ ਦੱਸੀਦਾ ਕੌਣ ਵੇਚਦਾ। ਇਹ ਤਾਂ ਫੇਰ ਤਾਂ ਤੂੰ ਤਾਂ ਗਲਤ ਕੰਮ ਕਰੇਂਗੀ।
ਬਾਪੂ, ਹੁਣ ਤਾਂ ਸਭ ਨੂੰ ਪਤਾ ਲੱਗ ਗਿਆ, ਮੈਨੂੰ ਦੱਸ ਦੇ ਕਿਹੜਾ ਬੰਦਾ ਵੇਚਦਾ ਡੋਡੇ।
ਨਹੀਂ ਵੇਚਦੇ।
ਫਿਰ ਤੁਸੀਂ, ਤੁਹਾਡੇ ਕੋਲੇ ਬਰਾਮਦ ਕਿੱਥੋਂ ਹੋਏ?
ਉੱਥੇ ਜਾਓ, ਉੱਥੇ ਪਤਾ ਲੱਗ ਜੂ। ਜਨਤਾ ਕਲੋਨੀ।
ਜਨਤਾ ਕਲੋਨੀ ਕੌਣ ਵੇਚਦਾ, ਨਾਮ ਦੱਸ ਦਿਓ ਬਾਪੂ।
ਨਾਂ ਨਹੀਂ ਉਹਨਾਂ ਦਾ ਪਤਾ।
ਤੇ ਬਾਪੂ, ਤੁਹਾਡੇ ਤੱਕ ਕਿਵੇਂ ਪਹੁੰਚ ਜਾਂਦੇ ਆ?
ਮੈਂ ਆਪ ਜਾਈਦਾ ਲੈ।
ਅੱਛਾ। ਤੇ ਫਿਰ ਹੁਣ ਜਿਵੇਂ ਇਹ ਵੀਡੀਓ ਜੇ ਪੁਲਿਸ ਨੇ ਦੇਖ ਲਈ?
ਪੁਲਿਸ ਵਾਲੀ ਕੁਛ ਨਹੀਂ ਕਹਿੰਦੀ ਬੁੜਿਆਂ ਨੂੰ। ਨਾ, ਫੜਦੀ ਓ ਨਹੀਂ।
ਮੈਂ ਕਿਹਾ ਬਾਪੂ, ਤੁਸੀਂ ਇੱਕ ਨੰਬਰ ਦੇ ਸਿਰਾ ਆਦਮੀ, ਜਿਉਂਦੇ ਰਹੋ, ਵਸਦੇ ਰਹੋ, ਚੜ੍ਹਦੀ ਕਲਾ ਚ ਰਹੋ।
ਉਹ ਨਵੇਂ ਮੁੰਡਿਆਂ ਨੂੰ ਫੜਦੀ ਆ, ਚਿੱਟੇ ਵਾਲਿਆਂ ਨੂੰ, ਡੋਡੇ ਵਾਲਿਆਂ ਨੂੰ ਨਹੀਂ ਫੜਦੀ।
ਤੇ ਬਾਪੂ, ਫੀਮ?
ਫੀਮ ਨਹੀਂ ਮਿਲਦੀ ਇੱਥੋਂ।
ਨਹੀਂ ਮਿਲਦੀ। ਤੇ ਦੇਸੀ ਦਾਰੂ?
ਉਹ ਵੀ ਨਹੀਂ ਮਿਲਦੀ।
ਬਸ ਠੀਕ ਹੈ ਜੀ, ਬਾਪੂ ਨੇ ਕਿਹਾ ਡੋਡੇ ਖਾਓ ਬਸ। ਖਾਣੇ ਕਿੱਦਾਂ, ਇਹ ਵੀ ਦੱਸ ਦਿਓ ਮਾੜਾ ਜਿਹਾ।
ਐ ਦੋ ਕੁ ਚਮਚੇ ਘੋਲੋ, ਚੱਕ ਅੰਦਰ।
ਬਈ ਇਹ ਲਾਈਟ ਮਾਈਂਡ ਸ਼ੋਅ ਹੈ, ਇਹ ਸਾਡੇ ਪਿੰਡਾਂ ਦੇ ਬਜ਼ੁਰਗ ਸੱਚਾਈ ਦੱਸ ਰਹੇ ਨੇ, ਇੱਥੇ ਕੋਈ ਨਸ਼ਾ ਨਹੀਂ ਪ੍ਰਮੋਟ ਹੋ ਰਿਹਾ। ਸੋ ਇਹ ਮੇਰਾ ਜਿਹੜਾ ਵਲੌਗ ਰੌਣਕ ਸੱਥਾਂ ਦੀ ਅਨਐਡਿਟਡ, ਅਨਲੀਸ਼, ਇਦਾਂ ਹੀ ਮੈਂ ਪਾ ਦੇਣਾ, ਕਿਉਂਕਿ ਬਾਪੂ ਨੇ ਇੱਕ ਵੀ ਗੱਲ ਨਾ ਝੂਠ ਬੋਲੀ ਹੈ। ਬਾਪੂ ਜੀ, ਜਿਉਂਦੇ ਰਹੋ, ਵਸਦੇ ਰਹੋ, ਤੁਹਾਡੀਆਂ ਲੰਬੀਆਂ ਉਮਰਾਂ ਹੋਣ।